ਦੇਖੋ ਜੀ, ਇਹ ਮੇਰਾ ਸਾਰਾ ਪਰਿਵਾਰ ਹੈ, ਮੈਂ ਰਿਣੀ ਆ ਜੀ। ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖੁਰਾਕ ਹੈ, ਜਿਹੜਾ ਮੈਨੂੰ ਬਹਿਣ ਨਹੀਂ ਦਿੰਦਾ, ਸੌਣ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ।
ਅਸੀਂ 10 ਸਾਲ ਹੋ ਗਿਆ, ਹਰ ਇੱਕ ਨੂੰ ਦਿੱਤੇ, ਹਰ ਇੱਕ ਥਾਂ ਦਿੱਤੇ ਅਸੀਂ, ਪਰ ਬਣੇ ਕਿਤੇ ਵੀ ਨਹੀਂ। ਤੇ ਚਲੋ ਭਾਈ ਦੇ ਜ਼ਿਆਦਾ ਮਿਹਰਬਾਨੀ ਆ ਕਿ ਬਣ ਗਿਆ ਆ, ਸਾਡੇ ਵਾਸਤੇ ਇੰਨਾ ਬੜਾ ਖੁਸ਼ ਆ।
ਕੀ ਕਹਿਣਾ ਚਾਹੋਗੇ ਵਿਧਾਇਕ ਸਾਹਿਬ? ਲੋਕ ਕਹਿ ਰਹੇ ਕਿ ਅੱਜ ਬੜੀ ਦੇਰ ਬਾਅਦ ਸਾਨੂੰ ਇੱਕ ਹਿਸਾਬ ਨਾਲ ਲੱਗ ਰਿਹਾ ਕਿ ਗਹਿਣੇ ਬਣ ਗਏ।
ਨਹੀਂ ਨਹੀਂ, ਦੇਖੋ ਜੀ, ਇਹ ਮੇਰਾ ਸਾਰਾ ਪਰਿਵਾਰ ਹੈ, ਮੈਂ ਰਿਣੀ ਆ ਜੀ। ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖੁਰਾਕ ਹੈ, ਜਿਹੜਾ ਮੈਨੂੰ ਬਹਿਣ ਨਹੀਂ ਦਿੰਦਾ, ਸੌਣ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ। ਤੇ ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ, ਦੇਖੋ, ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਆ, ਅੱਜ ਮੈਂ ਜੇ ਬਟਾਲੇ ਦੀ ਨੁਹਾਰ ਚੇਂਜ ਕਰ ਰਿਹਾ, ਉਹਦੇ ਵਿੱਚ ਇਕੱਲਾ ਸ਼ੈਰੀ ਕਲਸੀ ਦਾ ਰੋਲ ਨਹੀਂ ਹੈਗਾ। ਉਹਦੇ ਵਿੱਚ ਹਰ ਉਸ ਵਰਕਰ ਦਾ, ਹਰ ਉਸ ਵੋਟਰ ਦਾ ਜਿਹਨੇ ਮੈਨੂੰ ਵੋਟ ਪਾ ਕੇ ਜਿਤਾਇਆ, ਉਹ ਸਾਰੇ ਹੀ ਉਹਦਾ ਹੱਕਦਾਰ ਆ। ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਿਆਰ ਮਾਣ ਸਤਿਕਾਰ ਕਰ।
ਬੀਬੀਆਂ ਦੀਆਂ ਅੱਖਾਂ 'ਚੋਂ ਅੱਥਰੂ ਵੇਖੇ ਆ ਜੀ, ਉਹ ਕਹਿੰਦੇ ਕਿ ਇੰਨੇ ਇੰਨੇ ਸਾਲ ਹੋ ਗਏ ਆ ਫੇਰੇ ਮਾਰਦੇ ਆ, ਸਾਡੀਆਂ ਫਾਈਲਾਂ ਲੈ ਲੈਂਦੇ ਸੀ, ਦੱਬ ਦਿੰਦੇ ਸੀ, ਪਰ ਅੱਜ ਤੇ ਸਾਨੂੰ ਬੁਲਾ ਕੇ ਦੇਤੇ ਰਾਸ਼ਨ ਕਾਰਡ।
ਨਹੀਂ ਜੀ, ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ, ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ, ਕਿਸੇ ਨੇ ਕੋਈ ਰੁਪਈਆ ਤੇ ਨਹੀਂ ਲਿਆ ਤੁਹਾਡੇ ਕੋਲ? ਮੈਨੂੰ ਆਪਣੀ ਟੀਮ ਤੇ ਮਾਣ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਮੈਨੂੰ ਫਖਰ ਹੈ ਇਹਨਾਂ ਤੇ, ਕਿਉਂਕਿ ਐਸੇ ਕੰਮ ਜੇ ਪੁਰਾਣੀਆਂ ਸਰਕਾਰਾਂ ਨੇ ਕੀਤੇ ਹੁੰਦੇ ਤੇ ਸਾਡੇ ਕੋਲ ਵਿਚਾਰਿਆਂ ਨੂੰ ਕੀ ਲੋੜ ਸੀ ਆਉਣ ਦੀ? ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ। ਔਰ ਮੈਂ ਮਾਣ ਕਰਦਾ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ, ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਹੈ। ਦਫ਼ਤਰ ਹੈ, ਇਹ ਖੋਲ੍ਹ ਦਿੱਤਾ, 9 ਤੋਂ 5 ਇੱਥੇ ਦਫ਼ਤਰ 'ਚ ਟੀਮ ਬੈਠਿਆ ਕਰੂਗੀ। ਜਿਹਦੀ ਕਿਸੇ ਦੀ ਪੈਨਸ਼ਨ ਨਹੀਂ ਹੈ, ਉਹਨੂੰ ਦਰ ਦਰ ਧੱਕੇ ਨਹੀਂ ਖਾਣੇ ਪੈਣਗੇ। ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ, ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ। ਜਦੋਂ ਆਪਾਂ ਦੁਬਾਰਾ ਐਪ ਖੋਲ੍ਹਦੇ ਹਾਂ, ਉਦੋਂ ਦੁਬਾਰਾ ਰਿਪੀਟ ਕਰਾਂਗੇ। ਸੋ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ, ਸਾਡੀ ਕੋਸ਼ਿਸ਼ ਹੈ ਕੱਚਿਆਂ ਮਕਾਨਾਂ ਵਾਲੀ ਜੋ ਵੀ ਆ, ਵੀ ਸਾਡੇ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣੇ ਪੈਣ।
ਹਰਿਆਣਾ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਹੋ ਕੇ ਆਏ ਹੋ, ਕਿਸ ਤਰੀਕੇ ਦਾ ਮਾਹੌਲ ਲੱਗਦਾ?
ਦੇਖੋ ਜੀ, ਹਰਿਆਣੇ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। 90 ਦੀਆਂ 90 ਸੀਟਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਕਹਿ ਸਕਦਾ election ਆਪਾਂ ਲੜ ਰਹੇ ਹਾਂ ਔਰ ਮੈਨੂੰ ਆਸ ਹੈ ਵੀ ਉੱਥੋਂ ਵਧੀਆ ਨਤੀਜੇ ਜਿਹੜੇ ਨਿਕਲ ਕੇ ਸਾਹਮਣੇ ਆਉਣਗੇ।
ਦਿੱਲੀ ਦੇ ਨਵੇਂ ਸੀਐਮ ਬਣੇ ਜੀ, ਕਿਸ ਤਰੀਕੇ ਦੀਆਂ ਉਮੀਦਾਂ ਲੱਗਦੀਆਂ ਵਾ?
ਦੇਖੋ ਜੀ, ਸੀਐਮ ਜਿਹੜੇ ਬਣੇ ਨੇ ਉਹ ਹੁਣ ਮਿਹਨਤੀ ਵੀ ਨੇ, ਜੁਝਾਰੂ ਵੀ ਨੇ। ਤੇ ਮੈਂ ਇੱਕ ਚੀਜ਼ ਧੰਨਵਾਦ ਕਰਦਾ ਔਰ ਮੈਨੂੰ ਮਾਣ ਵੀ ਹੈ, ਮੈਨੂੰ ਫਖਰ ਵੀ ਆ ਵੀ ਸਾਡੀ ਪਾਰਟੀ ਦਾ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਉਹ ਲੀਡਰ ਹੈ ਜਿਹੜਾ ਕੁਰਸੀਆਂ ਨਾਲ ਪਿਆਰ ਨਹੀਂ ਕਰਦਾ। ਨਹੀਂ ਤੇ ਕਿਸੇ ਨੂੰ ਕੋਈ ਸਰਪੰਚੀ ਮਿਲ ਜਾਏ ਨਾ, ਉਹਨੂੰ ਕਹੋ ਹਾਂ ਛੱਡ ਕੇ ਵਿਖਾ ਲੈ, ਕੋਈ ਛੱਡਦਾ ਨਹੀਂ, ਪਰ ਉਹ ਸੀਐਮ ਦੀਆਂ ਕੁਰਸੀਆਂ ਨੂੰ ਵੀ ਸਾਈਡ ਤੇ ਕਰ ਦਿੰਦਾ। ਸੋ ਮੈਂ ਸਲੂਟ ਕਰਦਾ ਹਾਂ ਉਹਨਾਂ ਨੂੰ ਔਰ ਮੈਨੂੰ ਮਾਣ punjab ਦੇ ਮੁੱਖ ਮੰਤਰੀ punjab ਆਪਣੇ ਭਗਵੰਤ ਮਾਨ ਜੀ ਤੇ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਆਪਾਂ ਵੀ ਬੜੀਆਂ ਵੋਟਾਂ ਪਾਉਂਦੇ ਨੇ, ਪਰ ਇਹਨਾਂ ਜੁਝਾਰੂ ਐਕਟਿਵ ਮੁੱਖ ਮੰਤਰੀ ਮੇਰੀ ਹੋਸ਼ ਦੇ ਵਿੱਚ ਤੇ ਮੈਂ punjab 'ਚ ਪਹਿਲੀ ਵਾਰੀ ਵੇਖਿਆ ਜਿਹੜੇ ਹਰ ਥਾਂ ਕੰਮ ਕਰ ਰਹੇ ਨੇ, ਇੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤੇ, ਨੌਕਰੀਆਂ ਦਿੱਤੀਆਂ।
ਇੱਕ ਸਵਾਲ ਹੈ, ਕੁਝ
ਕੀ ਨਾਮ ਜੀ?
ਅਮਨਦੀਪ।
ਕੀ ਕਹਿਣਾ ਚਾਹੋਗੇ, ਅੱਜ ਰਾਸ਼ਨ ਕਾਰਡ ਬਣ ਰਹੇ ਆ, ਤੁਹਾਨੂੰ ਮਿਲ ਰਿਹਾ, ਕਿੰਨੀ ਦੇਰ ਬਾਅਦ ਮਿਲਿਆ?
10 ਸਾਲ ਬਾਅਦ। ਅਸੀਂ 10 ਸਾਲ ਹੋ ਗਿਆ, ਹਰ ਇੱਕ ਨੂੰ ਦਿੱਤੇ, ਹਰ ਇੱਕ ਥਾਂ ਦਿੱਤੇ ਅਸੀਂ, ਪਰ ਬਣੇ ਕਿਤੇ ਵੀ ਨਹੀਂ। ਤੇ ਚਲੋ ਭਾਈ ਦੇ ਜ਼ਿਆਦਾ ਮਿਹਰਬਾਨੀ ਆ ਕਿ ਬਣ ਗਿਆ ਆ, ਸਾਡੇ ਵਾਸਤੇ ਇੰਨਾ ਬੜਾ ਖੁਸ਼ ਆ, ਕਿਉਂਕਿ ਬਹੁਤ ਮਹਿੰਗਾਈ ਆ, ਇੰਨੀ ਮਹਿੰਗਾਈ ਆ ਨਾ ਕਿ ਪੁੱਛੋ ਕੁਛ ਨਾ। ਤੇ ਮਹਿੰਗਾਈ ਵਿੱਚ ਤੁਹਾਨੂੰ ਪਤਾ ਕਿ ਘਰ ਨਿਆਣਿਆਂ ਦੇ ਨਾਲ ਮੁਸ਼ਕਲ ਹੁੰਦਾ ਹੈ, ਤੇ ਗਰੀਬ ਬੰਦੇ ਵਾਸਤੇ ਵੈਸੇ ਬਹੁਤ ਮੁਸ਼ਕਲ ਹੁੰਦੀ ਹੈ।
ਕਿੰਨੇ ਕੁ ਫੇਰੇ ਮਾਰਨੇ ਪਏ ਪਹਿਲਾਂ?
ਬਹੁਤ ਜ਼ਿਆਦਾ ਹੀ, ਕਿ ਜੇ ਸਵੇਰੇ 9 ਵਜੇ ਗਏ ਨਾ ਤੇ 5 ਵਜੇ ਤੋਂ ਪਹਿਲੇ ਘਰ ਨਹੀਂ ਆਉਂਦੇ ਰਹੇ ਅਸੀਂ। ਤੇ ਛੋਟੇ ਬੱਚੇ ਤਾਂ ਹੁਣ ਕੋਈ ਗੇੜਾ ਨਹੀਂ, ਸਾਨੂੰ ਫੋਨ ਆਇਆ ਹੈ ਤੇ ਅਸੀਂ ਆ ਗਏ ਆਪੇ ਹੀ।
ਤੇ ਹੁਣ ਕਿੰਨੇ ਮਾਰਨੇ ਪਏ ਫਿਰ?
ਹੁਣ ਭਾਈ ਬਹੁਤ ਜ਼ਿਆਦਾ ਖੁਸ਼ੀ ਹੈ।
ਖੁਸ਼ੀ ਆ ਪੂਰੀ?
ਅਸੀਂ ਕਹਿੰਦੇ ਹਾਂ ਕਿ ਭਾਈ ਨੂੰ ਸਾਡੀ ਉਮਰ ਲੱਗ ਜੇ ਤੇ ਅੱਗੇ ਵੀ ਚੱਲੇ ਬਹੁਤ ਜ਼ਿਆਦਾ।
ਕੀ ਨਾਮ ਜੇ?
ਬਹੁਤ ਦੇਰ। ਮੇਰਾ ਪ੍ਰਵੀਨ।
ਕੀ ਕਹਿਣਾ ਚਾਹੋਗੇ, ਰਾਸ਼ਨ ਕਾਰਡ ਮਿਲ ਰਿਹਾ?
ਰਾਸ਼ਨ ਕਾਰਡ ਬਹੁਤ ਦੇਰ ਬਾਅਦ ਬਣਿਆ। ਹਰ ਪਾਰਟੀ ਆਂਦੀ ਤੇ ਕੋਈ ਨਹੀਂ ਬਣਾ ਕੇ ਦਿੰਦਾ ਹੈਗਾ।
ਹਾਂ, ਖੁਸ਼ੀ ਬੜੀ ਆ।
ਸਾਰੇ ਅਸੀਂ ਕਾਗਜ਼ ਦੇ ਕੇ ਆ ਜਾਣਾ, ਫਿਰ ਬਣਾ, ਹੁਣ ਬਣਾ ਦਿੰਦੇ ਹਾਂ, ਹੁਣ ਬਣਾ ਦਿੰਦੇ ਹਾਂ, ਕੋਈ ਨਹੀਂ ਬਣਾ ਕੇ ਦਿੰਦਾ।
ਫਾਈਲਾਂ ਦੇ ਉੱਤੇ ਫਾਈਲਾਂ ਸੁੱਟੀ ਜਾਂਦੇ ਨੇ।
ਫੇਰੇ ਮਾਰਦੇ ਰਹਿਣਾ, ਮਾਰਦੇ ਰਹਿਣਾ। ਇਹਨਾਂ ਦਾ ਧੰਨਵਾਦ ਹੈ ਆਮ ਆਦਮੀ ਪਾਰਟੀ ਦਾ, ਇਹਨਾਂ ਨੇ ਬਣਾ ਕੇ ਦਿੱਤੇ ਆ। ਸ਼ੈਰੀ ਕਲਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕੀ ਨਾਮ ਜੇ?
ਨਿਰਮਲਾ ਕੁਮਾਰੀ।
ਕੀ ਕਹਿਣਾ ਚਾਹੋਗੇ, ਅੱਜ ਰਾਸ਼ਨ ਕਾਰਡ ਮਿਲਣ ਜਾ ਰਹੇ ਆ, ਕਿਸ ਤਰ੍ਹਾਂ ਦਾ ਲੱਗ ਰਿਹਾ, ਕਿਵੇਂ ਕਹਿਣਾ ਚਾਹੋਗੇ?
ਹਾਂਜੀ
ਕਿਉਂਕਿ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੇ ਰਾਸ਼ਨ ਕਾਰਡ ਨਹੀਂ ਸੀ।
ਹਾਂਜੀ ਹਾਂਜੀ ਭਾਈ, ਕਾਰਡ ਗੱਲ ਰਾਸ਼ਨ ਕਾਰਡਾਂ ਦੀ ਗੱਲ ਕਰੀਏ ਤੇ ਜੇ ਪਹਿਲੀਆਂ ਸਰਕਾਰਾਂ ਸੀ, ਅਕਾਲੀ, ਕਾਂਗਰਸੀ, ਬੀਜੇਪੀ, ਕਿਸੇ ਨੇ ਲੋਕਾਂ ਦੇ ਕਾਰਡ ਨਹੀਂ ਬਣਾਏ। 20-20 ਸਾਲ ਤੋਂ ਕਾਰਡ ਜਿਹੜੇ ਉਹ ਨਹੀਂ ਬਣੇ। ਅੱਜ ਲੋਕਾਂ ਦੇ ਮਨ 'ਚ ਇੰਨੀ ਖੁਸ਼ੀ ਹੈ ਨਾ, ਅੱਜ ਸ਼ੈਰੀ ਸਾਹਿਬ ਨੇ, MLA ਸਾਹਿਬ ਨੇ ਸਾਡੇ ਰਾਸ਼ਨ ਕਾਰਡ ਲੋਕਾਂ ਦੇ ਬਣਾਏ ਨੇ। ਅੱਜ ਲੋਕਾਂ ਦਾ ਮਾਹੌਲ ਵੇਖੋ ਵੇਖਣ ਵਾਲਾ, ਕੁਛ ਦੇ ਸਾਰੇ ਆਏ ਨੇ। ਕੀ ਕਹੇ, ਉਹ ਕਹਿੰਦੇ ਨੇ ਸਾਡਾ ਗਹਿਣਾ ਬਣ ਗਿਆ, ਰਾਸ਼ਨ ਕਾਰਡ ਨਹੀਂ ਬਣਿਆ, ਕਿਉਂਕਿ ਅੱਜ ਬੜੀ ਖੁਸ਼ੀ ਦੇ ਮਾਹੌਲ ਕਹਿੰਦੇ 200 200 ਰੁਪਏ ਆਪਾਂ ਕਿਰਾਇਆ ਖਰਚਦੇ ਸੀ ਹੈਂ, ਇੱਥੋਂ ਜਾਂਦੇ ਹਾਂ ਜੀ, ਆਜੋ ਆਜੋ ਰਾਸ਼ਨ ਕਾਰਡ ਆਓ, ਤੇ ਅੱਗੇ ਕੱਖ ਵੀ ਨਾ। ਫੇਰ ਆਉਣਾ, ਜਿਹੜੇ ਸਾਨੂੰ 200 300 ਰੁਪਏ ਦਿਹਾੜੀ ਉਹਨਾਂ ਦੇ ਕਿਰਾਏ ਦੇ ਖਰਚ ਕੇ ਆ ਜਾਂਦੇ ਰਹੇ ਆ। ਤੇ ਸ਼ੈਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ ਕਿਉਂਕਿ ਉਹਨਾਂ ਵਿੱਚ ਕੋਈ ਲੀਡਰ ਪੁਣਾ ਹੈ ਹੀ ਨਹੀਂ।
ਇਸ ਵਾਰ ਵੀ ਫੇਰੇ ਮਾਰਨੇ ਪਏ ਰਾਸ਼ਨ ਕਾਰਡ?
ਨਾ ਜੀ ਨਾ, ਇਸ ਟਾਈਮ ਤੇ ਹਫਤਾ ਨਹੀਂ ਪਿਆ ਤੇ ਆਓ ਜੀ ਆਣਾ, ਖੁਦ ਫੋਨ ਕੀਤੇ ਨੇ ਕਿ ਆਪਣੇ ਰਾਸ਼ਨ ਕਾਰਡ ਆ ਕੇ ਲੈ ਜਾਓ। ਦੁਨੀਆ ਹੈਰਾਨ ਹੋ ਗਈ ਆ। ਅੱਜ ਬੜਾ ਖੁਸ਼ੀ ਦਾ ਮਾਹੌਲ ਹੈ, ਵੇਖੋ ਕਿੱਦਾਂ ਗਹਿਮੋ ਗਹਿਮ ਦੁਨੀਆ ਭੈਣਾਂ ਸਾਡੀਆਂ ਖਲੋਤੀਆਂ ਨੇ, ਕਿਉਂਕਿ ਰਸੋਈ ਉਹਨਾਂ ਦਾ ਗਹਿਣਾ ਬਣ ਗਿਆ ਵਾ ਇੱਕ। ਧੰਨਵਾਦ ਜੀ।